ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ dainiksavera ਤੇ ਮੈਂ ਹਾਂ ਅਰੁਣ ਕੁਰਾਲੀ। ਸ਼੍ਰੋਮਣੀ ਅਕਾਲੀ ਦਲ ਵੱਲੋਂ ਲਗਾਤਾਰ ਪਿੰਡਾਂ ਦੇ ਵਿੱਚ ਜਾ ਕੇ ਆਮ ਆਦਮੀ ਪਾਰਟੀ ਦੇ ਖਿਲਾਫ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਹੈ ਅਤੇ ਉੱਥੇ ਦੇ ਸੜਕਾਂ ਦੇ ਹਾਲਾਤ ਵੀ ਵਿਖਾਏ ਜਾ ਰਹੇ ਨੇ। ਮੈਂ ਕੈਮਰਾਮੈਨ ਨੂੰ ਇੱਕ ਵਾਰ ਕਹਾਂਗਾ ਕਿ ਪਹਿਲਾਂ ਅ, ਤਸਵੀਰਾਂ ਦਿਖਾਣ। ਇਹ ਪਿੰਡ ਫਾਟਵਾਂ ਦੀਆਂ ਤਸਵੀਰਾਂ, ਜਿੱਥੇ ਕਿ ਪਿੰਡ ਵਾਸੀ ਵੱਡੀ ਗਿਣਤੀ ਦੇ ਵਿੱਚ ਅੱਜ ਇਕੱਤਰ ਹੋਏ ਸਨ ਅਤੇ ਪੰਜਾਬ ਸਰਕਾਰ ਦੇ ਖਿਲਾਫ ਅਤੇ ਸਾਬਕਾ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਦੇ ਖਿਲਾਫ ਇਹਨਾਂ ਵੱਲੋਂ ਨਾਅਰੇਬਾਜ਼ੀ ਵੀ ਕੀਤੀ ਗਈ ਹੈ। ਗੱਲਬਾਤ ਵੀ ਕਰਦੇ ਯੂਥ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਰਵਿੰਦਰ ਸਿੰਘ ਖੇੜਾ ਦੇ ਨਾਲ ਤੇ ਪਿੰਡ ਵਾਸੀਆਂ ਦੇ ਨਾਲ, ਆਖਰ ਕੀ ਕਹਿ ਰਹੇ ਨੇ ਉਹ ਪਿੰਡ ਦੀਆਂ ਸੜਕਾਂ ਨੂੰ ਲੈ ਕੇ।
ਹਲਕਾ ਖਰੜ ਦੇ ਵਿੱਚ ਜੋ ਸੜਕਾਂ ਦਾ ਬਿਲਕੁਲ ਹੀ ਹਾਲਾਤ ਖਰਾਬ ਹੋ ਚੁੱਕੇ ਨੇ, ਉਹਦੇ ਸਬੰਧ ਵਿੱਚ ਅਸੀਂ ਪਹਿਲਾ ਧਰਨਾ ਖੇਰਾਬਾਦ, ਅੱਜ ਦੂਜਾ ਧਰਨਾ ਪਿੰਡ ਫਾਟਵਾਂ ਵਿੱਚ ਰੱਖਿਆ ਸੀਗਾ, ਜਿੱਥੇ ਲਾਗਲੇ ਪਿੰਡ ਢਕੋਰਾਂ, ਬਜੀਦਪੁਰ, ਸਿਆਮੀਪੁਰ, ਨਗਲੀਆਂ, ਖੈਰਪੁਰ, ਕਾਦੀ ਮਾਜਰਾ, ਸ਼ੇਖਪੁਰਾ, ਸਾਰੇ ਪਿੰਡਾਂ ਦੇ ਮੋਹਤਬਰ ਬੰਦੇ ਇਕੱਠੇ ਹੋਏ ਸੀ। ਸਰਕਾਰ ਨੂੰ ਵਾਰਨਿੰਗ ਦੇਣ ਲਈ, ਸਰਕਾਰ ਦੇ ਖਿਲਾਫ ਸੰਘਰਸ਼ ਵਿੱਢਣ ਲਈ ਵਿਉਂਤਬੰਦੀ ਕਰੀ ਆ। ਅਗਲੇ ਛੋਟੇ ਛੋਟੇ ਪਹਿਲਾਂ ਕਸਬਿਆਂ ਦੇ ਵਿੱਚ ਰੋਸ ਧਰਨੇ ਰੱਖਾਂਗੇ। ਅਗਰ ਸਰਕਾਰ ਦੀ ਅੱਖ ਨਹੀਂ ਖੁੱਲ੍ਹਦੀ ਤਾਂ ਇਹਨੂੰ ਵੱਡੇ ਵਿਸ਼ਾਲ ਰੋਸ ਧਰਨੇ ਦੇ ਵਿੱਚ ਤਬਦੀਲ ਕਰਕੇ ਸਰਕਾਰ ਨੂੰ ਇਹ ਬੁਨਿਆਦੀ ਸਹੂਲਤਾਂ ਵੱਲ ਧਿਆਨ ਦੇਣ ਲਈ ਮਜਬੂਰ ਕਰਿਆ ਜਾਵੇ।
ਖੇੜਾ ਸਾਹਿਬ, ਕਾਰਨ ਕੀ ਮੰਨਦੇ ਹੋ, ਕਿਉਂ ਨਹੀਂ ਸੜਕਾਂ ਸਰਕਾਰ ਬਣਾ ਰਹੀ? ਕਿਉਂਕਿ ਸਮਾਂ ਤਾਂ ਸਾਢੇ ਤਿੰਨ ਸਾਲ ਦਾ ਹੋ ਚੁੱਕਿਆ ਹੈ।
ਜਦੋਂ ਹਲਕੇ ਦੇ ਲੋਕਾਂ ਨੇ ਇਸ ਹਲਕੇ ਤੋਂ ਐਮ ਐਲ ਏ ਬੀਬਾ ਅਨਮੋਲ ਗਗਨ ਮਾਨ ਜੀ ਨੂੰ ਵੋਟਾਂ ਪਾ ਕੇ ਭਾਰੀ ਬਹੁਮਤ ਨਾਲ ਜਿਤਾ ਕੇ ਭੇਜਿਆ ਸੀ, ਉਦੋਂ ਲੋਕਾਂ ਦੇ ਵਿੱਚ ਬਹੁਤ ਵਾਅਦੇ ਕਰੇ ਗਏ ਸੀ। ਲੋਕਾਂ ਨੂੰ ਵੀ ਇੱਕ ਟਾਈਮ ਇਹ ਲੱਗਿਆ ਸੀ ਵੀ ਸ਼ਾਇਦ ਬੀਬਾ ਜੀ ਜੋ ਗੱਲਾਂ ਕਰਦੇ ਨੇ, ਭਗਵੰਤ ਮਾਨ ਜੀ ਜੋ ਕਹਿੰਦੇ ਨੇ, ਵੀ ਇਹ ਗੱਲਾਂ ਸਾਰੀਆਂ ਪੂਰੀਆਂ ਹੋਣਗੀਆਂ। ਪਰੰਤੂ ਜਿਹੜੀ ਤੁਸੀਂ ਗੱਲ ਕਰੀ ਆ ਵੀ ਕਿਉਂ ਨਹੀਂ ਹੋ ਰਹੇ ਕੰਮ, ਬਹੁਮਤ ਹੀ ਇੰਨਾ ਜ਼ਿਆਦਾ ਮਿਲ ਗਿਆ, ਇਹਨਾਂ ਨੂੰ ਲੱਗਿਆ ਵੀ ਸ਼ਾਇਦ ਹੁਣ ਅਸੀਂ ਸਾਰੀ ਉਮਰ ਪੰਜਾਬ ਨੂੰ ਲੁੱਟੀ ਵੀ ਜਾਈਏ ਤਾਂ ਵੀ ਸਾਡਾ ਇਹ ਸਰਕਾਰ ਜਾ ਨਹੀਂ ਸਕਦੀ। ਪਰੰਤੂ ਇਹ ਪੰਜਾਬ ਤੋਂ ਵਾਕਫ ਨਹੀਂ। ਇਹ ਪੰਜਾਬ ਆ, ਇਹ ਲੈ ਕੇ ਹਾਥੀਆਂ ਤੇ ਆਉਂਦਾ ਤੇ ਤੋਰਦਾ ਗਧਿਆਂ ਤੇ ਬਿਠਾਲ ਕੇ। ਜਿਹੜਾ ਇਹਨਾਂ ਨੇ ਸਿਰਫ ਆਪਣੀ ਐਸ਼ ਪ੍ਰਸਤੀ, ਲੁੱਟ ਖਸੁੱਟ, ਕਰਪਸ਼ਨ ਤੇ ਧਿਆਨ ਦਿੱਤਾ, ਹਲਕੇ ਦੀ ਕੋਈ ਡਿਵੈਲਪਮੈਂਟ ਤੇ, ਕੋਈ ਬੁਨਿਆਦੀ ਢਾਂਚੇ 'ਚ ਸੁਧਾਰ ਕਰਨ ਵੱਲ ਜਾਂ ਲੋਕਾਂ ਦੀ ਜਿਹੜੀਆਂ ਲੋੜਾਂ ਨੇ, ਮੁੱਢਲੀਆਂ ਸਹੂਲਤਾਂ ਨੇ, ਉਹਨਾਂ ਵੱਲ ਕੋਈ ਵੀ ਵਿਉਂਤਬੰਦੀ ਨਾ ਕਰਨੀ, ਉਹਨਾਂ ਵੱਲ ਧਿਆਨ ਨਾ ਦੇਣਾ, ਕੋਈ ਵੀ ਪ੍ਰਸ਼ਾਸਨਿਕ ਤੌਰ ਤੇ ਅਫਸਰਾਂ ਤੇ ਲਗਾਮ ਨਾ ਬਣਾ ਕੇ ਰੱਖਣੀ, ਇਹ ਇੱਕ ਸਭ ਤੋਂ ਵੱਡਾ ਕਾਰਨ ਆ ਵੀ ਇਸ ਹਲਕੇ ਦੇ ਵਿੱਚ ਕੋਈ ਵੀ ਵਿਕਾਸ ਦਾ ਕੰਮ ਨਹੀਂ ਹੋ ਰਿਹਾ।
ਖੇੜਾ ਸਾਹਿਬ, ਬੀਤੇ ਦਿਨੀ ਖੇਡ ਮੇਲੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਿਸੇ ਨੁਮਾਇੰਦੇ ਵੱਲੋਂ ਕਿਹਾ ਗਿਆ ਕਿ ਕੁਝ ਹੀ ਸਮੇਂ ਦੇ ਵਿੱਚ ਇਹ ਸੜਕਾਂ ਦਾ ਕੰਮ ਸ਼ੁਰੂ ਹੋ ਜਾਏਗਾ। ਕੀ ਲੱਗਦਾ ਕਿ ਅਹ, ਤੁਹਾਡੀ ਇਸ ਮੁਹਿੰਮ ਨੂੰ ਦੇਖਦਿਆਂ ਅਹ, ਕਿਹਾ ਗਿਆ ਉਹ ਜਾਂ ਫਿਰ ਬਾਕੀ ਬਣਨਗੀਆਂ ਸੜਕਾਂ ਲੱਗਦਾ?
ਅੱਜ ਤੱਕ ਕਦੇ ਲੋਕਾਂ ਦਾ ਕਰਿਆ ਸੰਘਰਸ਼ ਵਿਅਰਥ ਤਾਂ ਨਹੀਂ।
ਥੋੜੀ ਜਿਹੀ ਉਸ ਥਾਂ ਤੇ ਮੌਜੂਦ ਮੇਲੇ ਦੇ ਵਿੱਚ ਇਹ ਜ਼ਿਕਰ ਕੀਤਾ।
ਲੋਕਾਂ ਦਾ ਸੰਘਰਸ਼ ਕਦੇ ਵੀ ਵਿਅਰਥ ਨਹੀਂ ਜਾਂਦਾ, ਪਰੰਤੂ ਇਹਨਾਂ ਤੇ ਵਿਸ਼ਵਾਸ ਨਹੀਂ ਕਰਿਆ ਜਾ ਸਕਦਾ। ਜਦੋਂ ਤੱਕ ਕੰਮ ਸ਼ੁਰੂ ਹੋ ਕੇ ਪੂਰਾ ਨਹੀਂ ਹੋ ਜਾਂਦਾ, ਇਸ ਸਰਕਾਰ ਤੇ ਇਹਨਾਂ ਲੋਕਾਂ ਦੇ ਜਿਹੜੇ ਨੁਮਾਇੰਦੇ ਬਣੀ ਫਿਰਦੇ ਨੇ, ਇਹਨਾਂ ਤੇ ਲੋਕ ਹੁਣ ਵਿਸ਼ਵਾਸ ਨਹੀਂ ਕਰਨਗੇ। ਇਹਨਾਂ ਨੂੰ ਵਾਰਨਿੰਗ ਤੁਹਾਡੇ ਜ਼ਰੀਏ ਵੀ ਦੇਣਾ ਚਾਹੁੰਦਾ ਵੀ ਜਿਹੜਾ ਲੋਕਾਂ ਦੇ ਪਿੰਡਾਂ ਦੇ ਲੋਕਾਂ ਦੇ ਵਿੱਚ ਮਨਾਂ 'ਚ ਰੋਸ ਹੈ, ਉਹਨਾਂ ਨੇ ਇੱਕ ਗੱਲ ਸਪਸ਼ਟ ਹੈ ਕਿ ਇਹਨਾਂ ਨੂੰ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਵੋਟਾਂ ਦੇ ਵਿੱਚ ਲੋਕਾਂ ਦੇ ਵਿੱਚ ਆਉਣ ਤੋਂ ਪਹਿਲਾਂ ਇਹ ਸੜਕਾਂ ਬਣਾਉਣੀਆਂ ਹੀ ਪੈਣਗੀਆਂ, ਨਹੀਂ ਇਲਾਕੇ ਦੇ ਲੋਕ ਪਿੰਡਾਂ ਦੇ ਵਿੱਚ ਇਹਨਾਂ ਦਾ ਵੜਨਾ ਬੰਦ ਕਰਨਗੇ।
ਅ- ਅਕਸਰ ਖੇੜਾ ਸਾਹਿਬ ਦੇਖਿਆ ਜਾਂਦਾ ਵੀ ਜਿਹੜੀ ਸਰਕਾਰ ਹੁੰਦੀ ਆ, ਕਦੇ ਕਦੇ ਧੱਕਾ ਵੀ ਕਰ ਦਿੰਦੇ, ਪਰਚੇ ਵੀ ਪਾ ਦਿੰਦੇ ਆ। ਕੀ ਤੁਹਾਨੂੰ ਲੱਗਦਾ ਨਹੀਂ ਵੀ ਜਿਸ ਤਰ੍ਹਾਂ ਤੁਸੀਂ ਖੁੱਲ੍ਹ ਕੇ ਬੋਲਦੇ ਹੋ ਕਿ ਤੁਹਾਡੇ ਤੇ ਵੀ ਕੋਈ ਕਾਰਵਾਈ ਕੀਤੀ ਜਾ ਸਕਦੀ ਹੈ?
ਦੇਖੋ, ਇਹ ਇਹ ਚੀਜ਼ ਤਾਂ ਬੜੀ ਸਪਸ਼ਟ ਹੈ, ਜਿਹੜੀ ਇਹ ਸਰਕਾਰ ਹੈ, ਜਿਹੜਾ ਵੀ ਕੋਈ ਲੋਕਾਂ ਦੀ ਗੱਲ ਕਰਦਾ, ਕੋਈ ਮੀਡੀਆ ਦੇ ਵਿੱਚ ਜਾਂ ਕੋਈ ਲੋਕ ਲੋਕਾਂ 'ਚ ਚੁਰਾਹੇ 'ਚ ਖੜ੍ਹ ਕੇ ਗੱਲ ਕਰਦਾ, ਇਹ ਹਮੇਸ਼ਾ ਹੀ ਉਸ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕਰਦੇ ਆ। ਹਥਿਆਰ ਇਹਨਾਂ ਕੋਲ ਇੱਕੋ ਇੱਕ ਹੈ, ਪਰਚਾ। ਪਰਚਿਆਂ ਦੀ ਕੋਈ ਪਰਵਾਹ ਨਹੀਂ, ਇੱਕ ਛੱਡੋ ਚਾਰ ਕਰਾਓ। ਲੋਕਾਂ ਦੀ ਆਵਾਜ਼ ਬੁਲੰਦ ਕਰਦੇ ਰਵਾਂਗੇ, ਕਰਦੇ ਆਏ ਆ, ਨਾ ਡਰਾਂਗੇ ਨਾ ਡਰੇ।
ਅਗਲਾ ਪ੍ਰੋਗਰਾਮ ਕਿਹਾ ਗਿਆ, ਕਿਹੜੇ ਇਲਾਕੇ 'ਚ ਸੜਕਾਂ ਦਾ ਮੁੱਦਾ ਚੱਕਿਆ ਗਿਆ?
ਤਿੰਨ ਚਾਰ ਅਲੱਗ-ਅਲੱਗ ਇਲਾਕਿਆਂ ਵਿੱਚੋਂ ਸੰਗਤ ਦਾ, ਲੋਕਾਂ ਦਾ ਮੈਸੇਜ ਆਏ ਆ ਵੀ ਸਾਡੇ ਬਹੁਤ ਬੁਰਾ ਹਾਲ, ਆ ਕੇ ਦੇਖੋ, ਸਾਡੇ ਦੇਖੋ। ਅਸੀਂ ਦੋ ਚਾਰ ਦਿਨ ਦੇ ਵਿੱਚ ਅਗਲਾ ਪ੍ਰੋਗਰਾਮ ਤੈਅ ਕਰਕੇ ਤੁਹਾਨੂੰ ਜਾਣੂ ਕਰਾਵਾਂਗੇ।
ਪਹਾੜੀ ਪਿੰਡ ਜਿਹੜੇ ਪਹਾੜੀ ਇਲਾਕੇ ਦੇ, ਉਹਨਾਂ ਪਿੰਡਾਂ ਦੀਆਂ ਸੜਕਾਂ ਦਾ ਵੀ ਹਾਲ, ਕਦੇ ਉੱਧਰ ਜਾ ਕੇ ਉਹਨਾਂ ਦਾ ਹਾਲ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ?
ਪੂਰੇ ਪੂਰੇ ਹਲਕੇ ਦੇ ਵਿੱਚ ਹੀ ਸਾਡੇ ਧਿਆਨ ਵਿੱਚ ਆ ਵੀ ਕਿੱਥੇ ਕਿੱਥੇ ਕਿੰਨੀ ਕੁ ਹਾਲਤ ਬਹੁਤ ਜ਼ਿਆਦਾ ਵਿਗੜੀ ਹੋਈ ਆ। ਅਸੀਂ ਹਰ ਇੱਕ ਕੋਨੇ, ਹਰ ਇੱਕ ਗਲੀ, ਹਰ ਇੱਕ ਮੁਹੱਲੇ, ਹਰ ਇੱਕ ਸ਼ਹਿਰ ਕਸਬੇ ਦੇ ਵਿੱਚ ਜਾ ਕੇ ਆਵਾਜ਼ ਬੁਲੰਦ ਕਰਾਂਗੇ।
ਆਖਰ ਕੀ ਕਹਿਣਾ ਚਾਹੁੰਦੇ ਹੋ ਸਾਬਕਾ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ?
ਮੈਂ ਤੁਹਾਡੇ ਜ਼ਰੀਏ ਬੇਨਤੀ ਕਰੂੰਗਾ ਕਿ ਬੀਬਾ ਜੀ, ਥੋੜ੍ਹਾ ਤੁਸੀਂ ਸੁੱਤੇ ਹੋਏ ਜਾਗੋ, ਲੋਕਾਂ ਦੇ ਹਾਲ ਦੇਖੋ, ਪਿੰਡਾਂ 'ਚ ਆਓ, ਲੋਕਾਂ 'ਚ ਆਓ, ਜਿਹੜੇ ਲੋਕਾਂ ਨੇ ਤੁਹਾਨੂੰ ਵੋਟਾਂ ਪਾ ਕੇ ਜਿਤਾ ਕੇ ਭੇਜਿਆ ਉਹਨਾਂ ਦੇ ਦੁੱਖ ਦਰਦ ਸੁਣੋ, ਜੋ ਵਿਕਾਸ ਦੇ ਕੰਮ ਹੋਣੇ ਵਾਲੇ ਆ ਉਹ ਕਰਵਾਓ, ਤਾਂ ਕਿ ਲੋਕਾਂ ਦੀ ਜ਼ਿੰਦਗੀ ਕੁਛ ਸੁਧਰ ਸਕੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ dainiksavera ਤੇ ਮੈਂ ਹਾਂ ਅਰੁਣ ਕੁਰਾਲੀ। ਸ਼੍ਰੋਮਣੀ Akali ਦਲ ਵੱਲੋਂ ਲਗਾਤਾਰ ਪਿੰਡਾਂ ਦੇ ਵਿੱਚ ਜਾ ਕੇ ਆਮ ਆਦਮੀ ਪਾਰਟੀ ਦੇ ਖਿਲਾਫ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਹੈ ਅਤੇ ਉੱਥੇ ਦੇ ਸੜਕਾਂ ਦੇ ਹਾਲਾਤ ਵੀ ਵਿਖਾਏ ਜਾ ਰਹੇ ਨੇ। ਮੈਂ ਕੈਮਰਾਮੈਨ ਨੂੰ ਇੱਕ ਵਾਰ ਕਹਾਂਗਾ ਕਿ ਪਹਿਲਾਂ ਅ, ਤਸਵੀਰਾਂ ਦਿਖਾਣ। ਇਹ ਪਿੰਡ ਫਾਟਵਾਂ ਦੀਆਂ ਤਸਵੀਰਾਂ, ਜਿੱਥੇ ਕਿ ਪਿੰਡ ਵਾਸੀ ਵੱਡੀ ਗਿਣਤੀ ਦੇ ਵਿੱਚ ਅੱਜ ਇਕੱਤਰ ਹੋਏ ਸਨ ਅਤੇ ਪੰਜਾਬ ਸਰਕਾਰ ਦੇ ਖਿਲਾਫ ਅਤੇ ਸਾਬਕਾ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਦੇ ਖਿਲਾਫ ਇਹਨਾਂ ਵੱਲੋਂ ਨਾਅਰੇਬਾਜ਼ੀ ਵੀ ਕੀਤੀ ਗਈ ਹੈ। ਗੱਲਬਾਤ ਵੀ ਕਰਦੇ ਯੂਥ ਸ਼੍ਰੋਮਣੀ Akali ਦਲ ਦੇ ਆਗੂ ਰਵਿੰਦਰ ਸਿੰਘ ਖੇੜਾ ਦੇ ਨਾਲ ਤੇ ਪਿੰਡ ਵਾਸੀਆਂ ਦੇ ਨਾਲ, ਆਖਰ ਕੀ ਕਹਿ ਰਹੇ ਨੇ ਉਹ ਪਿੰਡ ਦੀਆਂ ਸੜਕਾਂ ਨੂੰ ਲੈ ਕੇ।
ਹਲਕਾ ਖਰੜ ਦੇ ਵਿੱਚ ਜੋ ਸੜਕਾਂ ਦਾ ਬਿਲਕੁਲ ਹੀ ਹਾਲਾਤ ਖਰਾਬ ਹੋ ਚੁੱਕੇ ਨੇ, ਉਹਦੇ ਸਬੰਧ ਵਿੱਚ ਅਸੀਂ ਪਹਿਲਾ ਧਰਨਾ ਖੇਰਾਬਾਦ, ਅੱਜ ਦੂਜਾ ਧਰਨਾ ਪਿੰਡ ਫਾਟਵਾਂ ਵਿੱਚ ਰੱਖਿਆ ਸੀਗਾ, ਜਿੱਥੇ ਲਾਗਲੇ ਪਿੰਡ ਢਕੋਰਾਂ, ਬਜੀਦਪੁਰ, ਸਿਆਮੀਪੁਰ, ਨਗਲੀਆਂ, ਖੈਰਪੁਰ, ਕਾਦੀ ਮਾਜਰਾ, ਸ਼ੇਖਪੁਰਾ, ਸਾਰੇ ਪਿੰਡਾਂ ਦੇ ਮੋਹਤਬਰ ਬੰਦੇ ਇਕੱਠੇ ਹੋਏ ਸੀ। ਸਰਕਾਰ ਨੂੰ ਵਾਰਨਿੰਗ ਦੇਣ ਲਈ, ਸਰਕਾਰ ਦੇ ਖਿਲਾਫ ਸੰਘਰਸ਼ ਵਿੱਢਣ ਲਈ ਵਿਉਂਤਬੰਦੀ ਕਰੀ ਆ। ਅਗਲੇ ਛੋਟੇ ਛੋਟੇ ਪਹਿਲਾਂ ਕਸਬਿਆਂ ਦੇ ਵਿੱਚ ਰੋਸ ਧਰਨੇ ਰੱਖਾਂਗੇ। ਅਗਰ ਸਰਕਾਰ ਦੀ ਅੱਖ ਨਹੀਂ ਖੁੱਲ੍ਹਦੀ ਤਾਂ ਇਹਨੂੰ ਵੱਡੇ ਵਿਸ਼ਾਲ ਰੋਸ ਧਰਨੇ ਦੇ ਵਿੱਚ ਤਬਦੀਲ ਕਰਕੇ ਸਰਕਾਰ ਨੂੰ ਇਹ ਬੁਨਿਆਦੀ ਸਹੂਲਤਾਂ ਵੱਲ ਧਿਆਨ ਦੇਣ ਲਈ ਮਜਬੂਰ ਕਰਿਆ ਜਾਵੇ।
ਖੇੜਾ ਸਾਹਿਬ, ਕਾਰਨ ਕੀ ਮੰਨਦੇ ਹੋ, ਕਿਉਂ ਨਹੀਂ ਸੜਕਾਂ ਸਰਕਾਰ ਬਣਾ ਰਹੀ? ਕਿਉਂਕਿ ਸਮਾਂ ਤਾਂ ਸਾਢੇ ਤਿੰਨ ਸਾਲ ਦਾ ਹੋ ਚੁੱਕਿਆ ਹੈ।
ਜਦੋਂ ਹਲਕੇ ਦੇ ਲੋਕਾਂ ਨੇ ਇਸ ਹਲਕੇ ਤੋਂ ਐਮ ਐਲ ਏ ਬੀਬਾ ਅਨਮੋਲ ਗਗਨ ਮਾਨ ਜੀ ਨੂੰ ਵੋਟਾਂ ਪਾ ਕੇ ਭਾਰੀ ਬਹੁਮਤ ਨਾਲ ਜਿਤਾ ਕੇ ਭੇਜਿਆ ਸੀ, ਉਦੋਂ ਲੋਕਾਂ ਦੇ ਵਿੱਚ ਬਹੁਤ ਵਾਅਦੇ ਕਰੇ ਗਏ ਸੀ। ਲੋਕਾਂ ਨੂੰ ਵੀ ਇੱਕ ਟਾਈਮ ਇਹ ਲੱਗਿਆ ਸੀ ਵੀ ਸ਼ਾਇਦ ਬੀਬਾ ਜੀ ਜੋ ਗੱਲਾਂ ਕਰਦੇ ਨੇ, ਭਗਵੰਤ ਮਾਨ ਜੀ ਜੋ ਕਹਿੰਦੇ ਨੇ, ਵੀ ਇਹ ਗੱਲਾਂ ਸਾਰੀਆਂ ਪੂਰੀਆਂ ਹੋਣਗੀਆਂ। ਪਰੰਤੂ ਜਿਹੜੀ ਤੁਸੀਂ ਗੱਲ ਕਰੀ ਆ ਵੀ ਕਿਉਂ ਨਹੀਂ ਹੋ ਰਹੇ ਕੰਮ, ਬਹੁਮਤ ਹੀ ਇੰਨਾ ਜ਼ਿਆਦਾ ਮਿਲ ਗਿਆ, ਇਹਨਾਂ ਨੂੰ ਲੱਗਿਆ ਵੀ ਸ਼ਾਇਦ ਹੁਣ ਅਸੀਂ ਸਾਰੀ ਉਮਰ ਪੰਜਾਬ ਨੂੰ ਲੁੱਟੀ ਵੀ ਜਾਈਏ ਤਾਂ ਵੀ ਸਾਡਾ ਇਹ ਸਰਕਾਰ ਜਾ ਨਹੀਂ ਸਕਦੀ। ਪਰੰਤੂ ਇਹ ਪੰਜਾਬ ਤੋਂ ਵਾਕਫ ਨਹੀਂ। ਇਹ ਪੰਜਾਬ ਆ, ਇਹ ਲੈ ਕੇ ਹਾਥੀਆਂ ਤੇ ਆਉਂਦਾ ਤੇ ਤੋਰਦਾ ਗਧਿਆਂ ਤੇ ਬਿਠਾਲ ਕੇ। ਜਿਹੜਾ ਇਹਨਾਂ ਨੇ ਸਿਰਫ ਆਪਣੀ ਐਸ਼ਪ੍ਰਸਤੀ, ਲੁੱਟ ਖਸੁੱਟ, ਕਰਪਸ਼ਨ ਤੇ ਧਿਆਨ ਦਿੱਤਾ, ਹਲਕੇ ਦੀ ਕੋਈ ਡਿਵੈਲਪਮੈਂਟ ਤੇ, ਕੋਈ ਬੁਨਿਆਦੀ ਢਾਂਚੇ 'ਚ ਸੁਧਾਰ ਕਰਨ ਵੱਲ ਜਾਂ ਲੋਕਾਂ ਦੀ ਜਿਹੜੀਆਂ ਲੋੜਾਂ ਨੇ, ਮੁੱਢਲੀਆਂ ਸਹੂਲਤਾਂ ਨੇ, ਉਹਨਾਂ ਵੱਲ ਕੋਈ ਵੀ ਵਿਉਂਤਬੰਦੀ ਨਾ ਕਰਨੀ, ਉਹਨਾਂ ਵੱਲ ਧਿਆਨ ਨਾ ਦੇਣਾ, ਕੋਈ ਵੀ ਪ੍ਰਸ਼ਾਸਨਿਕ ਤੌਰ ਤੇ ਅਫਸਰਾਂ ਤੇ ਲਗਾਮ ਨਾ ਬਣਾ ਕੇ ਰੱਖਣੀ, ਇਹ ਇੱਕ ਸਭ ਤੋਂ ਵੱਡਾ ਕਾਰਨ ਆ ਵੀ ਇਸ ਹਲਕੇ ਦੇ ਵਿੱਚ ਕੋਈ ਵੀ ਵਿਕਾਸ ਦਾ ਕੰਮ ਨਹੀਂ ਹੋ ਰਿਹਾ।
ਖੇੜਾ ਸਾਹਿਬ, ਬੀਤੇ ਦਿਨੀ ਖੇਡ ਮੇਲੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਿਸੇ ਨੁਮਾਇੰਦੇ ਵੱਲੋਂ ਕਿਹਾ ਗਿਆ ਕਿ ਕੁਝ ਹੀ ਸਮੇਂ ਦੇ ਵਿੱਚ ਇਹ ਸੜਕਾਂ ਦਾ ਕੰਮ ਸ਼ੁਰੂ ਹੋ ਜਾਏਗਾ। ਕੀ ਲੱਗਦਾ ਕਿ ਅਹ, ਤੁਹਾਡੀ ਇਸ ਮੁਹਿੰਮ ਨੂੰ ਦੇਖਦਿਆਂ ਅਹ, ਕਿਹਾ ਗਿਆ ਉਹ ਜਾਂ ਫਿਰ ਬਾਕੀ ਬਣਨਗੀਆਂ ਸੜਕਾਂ ਲੱਗਦਾ?
ਅੱਜ ਤੱਕ ਕਦੇ ਲੋਕਾਂ ਦਾ ਕਰਿਆ ਸੰਘਰਸ਼ ਵਿਅਰਥ ਤਾਂ ਨਹੀਂ,
ਤੁਸੀਂ ਵੀ ਉਸ ਥਾਂ ਤੇ ਮੌਜੂਦ ਸੀ ਜਿਸ ਮੇਲੇ ਦੇ ਵਿੱਚ ਇਹ ਜ਼ਿਕਰ ਕੀਤਾ।
ਲੋਕਾਂ ਦਾ ਸੰਘਰਸ਼ ਕਦੇ ਵੀ ਵਿਅਰਥ ਨਹੀਂ ਜਾਂਦਾ, ਪਰੰਤੂ ਇਹਨਾਂ ਤੇ ਵਿਸ਼ਵਾਸ ਨਹੀਂ ਕਰਿਆ ਜਾ ਸਕਦਾ। ਜਦੋਂ ਤੱਕ ਕੰਮ ਸ਼ੁਰੂ ਹੋ ਕੇ ਪੂਰਾ ਨਹੀਂ ਹੋ ਜਾਂਦਾ, ਇਸ ਸਰਕਾਰ ਤੇ ਇਹਨਾਂ ਲੋਕਾਂ ਦੇ ਜਿਹੜੇ ਨੁਮਾਇੰਦੇ ਬਣੀ ਫਿਰਦੇ ਨੇ, ਇਹਨਾਂ ਤੇ ਲੋਕ ਹੁਣ ਵਿਸ਼ਵਾਸ ਨਹੀਂ ਕਰਨਗੇ। ਇਹਨਾਂ ਨੂੰ ਵਾਰਨਿੰਗ ਤੁਹਾਡੇ ਜ਼ਰੀਏ ਵੀ ਦੇਣਾ ਚਾਹੁੰਦਾ ਵੀ ਜਿਹੜਾ ਲੋਕਾਂ ਦੇ ਪਿੰਡਾਂ ਦੇ ਲੋਕਾਂ ਦੇ ਵਿੱਚ ਮਨਾਂ 'ਚ ਰੋਸ ਹੈ, ਉਹਨਾਂ ਨੇ ਇੱਕ ਗੱਲ ਸਪਸ਼ਟ ਹੈ ਕਿ ਇਹਨਾਂ ਨੂੰ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਵੋਟਾਂ ਦੇ ਵਿੱਚ ਲੋਕਾਂ ਦੇ ਵਿੱਚ ਆਉਣ ਤੋਂ ਪਹਿਲਾਂ ਇਹ ਸੜਕਾਂ ਬਣਾਉਣੀਆਂ ਹੀ ਪੈਣਗੀਆਂ, ਨਹੀਂ ਇਲਾਕੇ ਦੇ ਲੋਕ ਪਿੰਡਾਂ ਦੇ ਵਿੱਚ ਇਹਨਾਂ ਦਾ ਵੜਨਾ ਬੰਦ ਕਰਨਗੇ।
ਅ- ਅਕਸਰ ਖੇੜਾ ਸਾਹਿਬ ਦੇਖਿਆ ਜਾਂਦਾ ਵੀ ਜਿਹਦੀ ਸਰਕਾਰ ਹੁੰਦੀ ਆ, ਕਦੇ ਕਦੇ ਧੱਕਾ ਵੀ ਕਰ ਦਿੰਦੇ, ਪਰਚੇ ਵੀ ਪਾ ਦਿੰਦੇ ਆ। ਕੀ ਤੁਹਾਨੂੰ ਲੱਗਦਾ ਨਹੀਂ ਵੀ ਜਿਸ ਤਰ੍ਹਾਂ ਤੁਸੀਂ ਖੁੱਲ੍ਹ ਕੇ ਬੋਲਦੇ ਹੋ ਕਿ ਤੁਹਾਡੇ ਤੇ ਵੀ ਕੋਈ ਕਾਰਵਾਈ ਕੀਤੀ ਜਾ ਸਕਦੀ ਹੈ?
ਦੇਖੋ, ਇਹ ਇਹ ਚੀਜ਼ ਤਾਂ ਬੜੀ ਸਪਸ਼ਟ ਹੈ, ਜਿਹੜੀ ਇਹ ਸਰਕਾਰ ਹੈ, ਜਿਹੜਾ ਵੀ ਕੋਈ ਲੋਕਾਂ ਦੀ ਗੱਲ ਕਰਦਾ, ਕੋਈ ਮੀਡੀਆ ਦੇ ਵਿੱਚ ਜਾਂ ਕੋਈ ਲੋਕ ਲੋਕਾਂ 'ਚ ਚੁਰਾਹੇ 'ਚ ਖੜ੍ਹ ਕੇ ਗੱਲ ਕਰਦਾ, ਇਹ ਹਮੇਸ਼ਾ ਹੀ ਉਸ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕਰਦੇ ਆ। ਹਥਿਆਰ ਇਹਨਾਂ ਕੋਲ ਇੱਕੋ ਇੱਕ ਹੈ, ਪਰਚਾ। ਪਰਚਿਆਂ ਦੀ ਕੋਈ ਪਰਵਾਹ ਨਹੀਂ, ਇੱਕ ਛੱਡੋ ਚਾਰ ਕਰਾਓ, ਲੋਕਾਂ ਦੀ ਆਵਾਜ਼ ਬੁਲੰਦ ਕਰਦੇ ਰਵਾਂਗੇ, ਕਰਦੇ ਆਏ ਆ, ਨਾ ਡਰਾਂਗੇ ਨਾ ਡਰੇ।
ਅਗਲਾ ਪ੍ਰੋਗਰਾਮ ਕਿਹਾ ਗਿਆ ਕਿਹੜੇ
ਤਿੰਨ ਚਾਰ ਅਲੱਗ-ਅਲੱਗ ਇਲਾਕਿਆਂ ਵਿੱਚੋਂ ਸੰਗਤ ਦਾ, ਲੋਕਾਂ ਦਾ ਮੈਸੇਜ ਆਏ ਆ ਵੀ ਸਾਡੇ ਬਹੁਤ ਬੁਰਾ ਹਾਲ, ਆ ਕੇ ਦੇਖੋ, ਸਾਡੇ ਦੇਖੋ। ਅਸੀਂ ਦੋ ਚਾਰ ਦਿਨ ਦੇ ਵਿੱਚ ਅਗਲਾ ਪ੍ਰੋਗਰਾਮ ਤੈਅ ਕਰਕੇ ਤੁਹਾਨੂੰ ਜਾਣੂ ਕਰਾਵਾਂਗੇ।
ਪਹਾੜੀ ਪਿੰਡਾਂ, ਜਿਹੜੇ ਪਹਾੜੀ ਇਲਾਕੇ ਦੇ ਉਹਨਾਂ ਪਿੰਡਾਂ ਦੀਆਂ ਸੜਕਾਂ ਦਾ ਵੀ ਹਾਲ, ਕਦੇ ਉੱਧਰ ਵੀ ਜਾ ਕੇ ਉਹਨਾਂ ਦਾ ਹਾਲ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ?
ਪੂਰੇ ਪੂਰੇ ਹਲਕੇ ਦੇ ਵਿੱਚ ਹੀ ਸਾਡੇ ਧਿਆਨ ਵਿੱਚ ਆ ਵੀ ਕਿੱਥੇ ਕਿੱਥੇ ਕਿੰਨੀ ਕੁ ਹਾਲਤ ਬਹੁਤ ਜ਼ਿਆਦਾ ਵਿਗੜੀ ਹੋਈ ਆ। ਅਸੀਂ ਹਰ ਇੱਕ ਕੋਨੇ, ਹਰ ਇੱਕ ਗਲੀ, ਹਰ ਇੱਕ ਮੁਹੱਲੇ, ਹਰ ਇੱਕ ਸ਼ਹਿਰ ਕਸਬੇ ਦੇ ਵਿੱਚ ਜਾ ਕੇ ਆਵਾਜ਼ ਬੁਲੰਦ ਕਰਾਂਗੇ।
ਆਖਰ ਕੀ ਕਹਿਣਾ ਚਾਹੁੰਦੇ ਹੋ ਸਾਬਕਾ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ?
ਮੈਂ ਤੁਹਾਡੇ ਜਰੀਏ ਬੇਨਤੀ ਕਰੂੰਗਾ ਕਿ ਬੀਬਾ ਜੀ, ਥੋੜਾ ਤੁਸੀਂ ਸੁੱਤੇ ਹੋਏ ਜਾਗੋ, ਲੋਕਾਂ ਦੇ ਹਾਲ ਦੇਖੋ, ਪਿੰਡਾਂ 'ਚ ਆਓ, ਲੋਕਾਂ 'ਚ ਆਓ, ਜਿਹੜੇ ਲੋਕਾਂ ਨੇ ਤੁਹਾਨੂੰ ਵੋਟਾਂ ਪਾ ਕੇ ਜਿਤਾ ਕੇ ਭੇਜਿਆ ਉਹਨਾਂ ਦੇ ਦੁੱਖ ਦਰਦ ਸੁਣੋ, ਜੋ ਵਿਕਾਸ ਦੇ ਕੰਮ ਹੋਣੇ ਵਾਲੇ ਆ ਉਹ ਕਰਵਾਓ, ਤਾਂ ਕਿ ਲੋਕਾਂ ਦੀ ਜ਼ਿੰਦਗੀ ਕੁਛ ਸੁਧਰ ਸਕੇ।